ਮਿਲਟਰੀ ਦਾ ਫੌਜੀ ਹੈ, ਉਹ 4 ਸਾਲ ਵਾਸਤੇ ਕਰਦਾ। ਹਰ ਅਦਾਰਾ ਪ੍ਰਾਈਵੇਟ ਸਰਕਾਰ ਪੰਜਾਬ ਔਰ ਭਾਰਤ ਕਰਨ ਤੁਲੀ ਹੋਈ ਹੈ।
ਜਿਹੜੇ ਵੀ ਵਰਕਰਾਂ ਨਾਲ ਜੋ ਵੀ ਪੁਲਿਸ ਨੇ ਜਿਹੜੀ ਵਧੀਕੀ ਕੀਤੀ ਹੈ, ਅਸੀਂ ਉਹਦੀ ਘੋਰ ਨਿੰਦਿਆ ਕਰਦੇ ਹਾਂ ਵੀ ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲਾ ਕੰਮ ਹੈ। ਜਿਸ ਤਰ੍ਹਾਂ ਮੋਦੀ ਜਿਹੜਾ ਕਾਲੇ ਕਾਨੂੰਨ ਜਿਹੜੇ ਹੈ ਖੇਤੀ ਪ੍ਰਤੀ ਕੀਤੇ ਸੀ ਉਸਨੇ, ਉਹਨੂੰ ਥੁੱਕ ਕੇ ਚੱਟਣਾ ਪਿਆ। ਫਿਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਉਹਨੂੰ ਉੱਥੇ ਵਾਪਸ ਲੈਣਾ ਪਿਆ। ਅਸੀਂ ਗੱਡ ਕੇ ਜਿਹੜਾ ਹੈਗਾ ਇਹਨਾਂ ਦੀ ਮੰਗਾਂ ਦੀ ਹਮਾਇਤ ਕਰਦੇ ਹਾਂ ਔਰ ਇਸ ਪ੍ਰਾਈਵੇਟੇਸ਼ਨ ਨੀਤੀ ਦੇ ਖਿਲਾਫ ਲਗਾਤਾਰ ਸੰਘਰਸ਼ ਕਰ ਰਹੇ ਹਾਂ।
ਇਹ ਤਾਂ ਹੈ ਨਹੀਂ ਉਹ ਵੀ ਕਾਨੂੰਨ ਤੋਂ ਬਾਹਰ ਜਾ ਕੇ ਮੰਗ ਰਹੇ ਨੇ। ਇਹੀ ਕਹਿੰਦੇ ਆ ਵੀ ਭਾਈ ਸਾਨੂੰ ਪੱਕਾ ਕੀਤਾ ਜਾਵੇ ਯਾਰ, ਹਰ ਇੱਕ ਦਾ ਹੱਕ ਹੈ।
ਪੰਜਾਬੀ ਦੇਖ ਰਹੇ ਹੋ, ਜਿੱਥੇ ਪਨਬਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੱਲ ਤੋਂ ਬੱਸਾਂ ਬੰਦ ਹੀ ਪਈਆਂ ਨੇ ਕਿਲੋਮੀਟਰ ਸਕੀਮ ਵਾਲੀਆਂ, ਤਾਂ ਕਿਸਾਨ ਲੀਡਰ ਹੁਣ ਅੱਗੇ ਆ ਗਏ ਨੇ, ਕਿਉਂਕਿ ਜਦੋਂ ਕਿਸਾਨ ਕਿਸੇ ਮੋਰਚੇ ਦੇ ਵਿੱਚ ਆਉਂਦੇ ਨੇ ਤਾਂ ਜਿੱਤ ਜ਼ਰੂਰ ਹਾਸਲ ਕਰਾ ਕੇ ਜਾਂਦੇ ਨੇ। ਗੱਲਬਾਤ ਕਰਾਂਗੇ, ਕਿਸਾਨ ਆਗੂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ Sardar Gurmel Singh, Indian Farmer Association Punjab ਦਾ ਜਨਰਲ ਸੈਕਟਰੀ, ਪਿੰਡ ਬੋਸਰ ਕਲਾਂ। ਜੋ ਕੱਲ੍ਹ ਸਰਕਾਰ ਦਾ ਜ਼ਬਰਦਸਤ ਬਹੁਤ ਧੱਕਾ ਹੋਇਆ, ਇੱਥੇ ਨੌਜਵਾਨ ਮਹਾਰਾਜ ਪ੍ਰਕਾਸ਼ ਕਰਾ ਕੇ ਭੋਗ ਦੀ ਤਿਆਰੀ ਕਰ ਰਹੇ ਸੀ, ਜੋ ਨੰਗਾ ਕਰਕੇ ਕੱਪੜੇ ਕੱਢ ਕੇ ਨੌਜਵਾਨ ਨੂੰ ਪੱਗ ਉਤਾਰ ਕੇ ਖਿੱਚ ਕੇ ਲੈ ਗਏ ਨੇ। ਉਹਦੀ ਸਾਰੀ ਜਥੇਬੰਦੀਆਂ ਪੰਜਾਬ ਦੀਆਂ, ਮੁਲਾਜ਼ਮ, ਮਜ਼ਦੂਰ, ਕਿਸਾਨ ਜਥੇਬੰਦੀਆਂ ਸਾਰੇ ਪੰਜਾਬ ਦੀਆਂ ਜਿੰਨੀ ਵੀ ਹੈਗੀਆਂ ਨੇ, ਅਸੀਂ ਇਹਦੀ ਬਹੁਤ ਤਕੜੀ ਨਿੰਦਾ ਕਰਦੇ ਹਾਂ। ਭਗਵੰਤ ਸਰਕਾਰ ਜਦ ਪਹਿਲਾਂ ਸਰਕਾਰ ਵਿੱਚ ਨਹੀਂ ਆਇਆ ਸੀ, ਇਹ ਧਰਨੇ ਲਾਉਂਦਾ ਸੀ ਜਿਵੇਂ ਅਸੀਂ ਅੱਜ ਲਾ ਰਹੇ ਹਾਂ। ਕਹਿੰਦਾ ਮੈਂ ਧਰਨਿਆਂ ਵਿੱਚੋਂ ਨਿਕਲਿਆ, ਉਹਦੇ ਵਿੱਚੋਂ ਮੈਂ ਕਿਸੇ ਨੂੰ ਮੁਸ਼ਕਲ ਨਹੀਂ ਆਣ ਦੇਵਾਂਗਾ। ਪਰ ਸਰਕਾਰ ਨੇ ਸਾਡੇ ਨੌਜਵਾਨਾਂ ਤੋਂ ਹਰ ਇੱਕ ਵਰਗ ਦੇ ਮੁਲਾਜ਼ਮ ਹੈ, ਚਾਹੇ ਕੋਈ ਮਿਲਟਰੀ ਦਾ ਫੌਜੀ ਹੈ, ਉਹ 4 ਸਾਲ ਵਾਸਤੇ ਕਰਦਾ। ਹਰ ਅਦਾਰਾ ਪ੍ਰਾਈਵੇਟ ਸਰਕਾਰ ਪੰਜਾਬ ਔਰ ਭਾਰਤ ਕਰਨ ਤੁਲੀ ਹੋਈ ਹੈ। ਪਰ ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੰਧ ਤੇ ਲਿਖਿਆ ਪੜ੍ਹ ਲਿਓ, ਜੋ ਹਮਾਇਤ ਤੇ ਆਏ ਹੈ, ਸਾਡੇ ਬੱਚੇ ਨੇ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਕਿਸੇ ਵੀ ਵਰਗ ਨਾਲ ਜੁੜੀਆਂ ਹੋਣ, ਉਹ ਸਾਰੀਆਂ ਆਈਆਂ, ਸਾਡੀ ਬੀਬੀਆਂ ਵੀ ਬੈਠੀਆਂ ਨੇ ਆਂਗਣਵਾੜੀ ਵਾਲੀਆਂ। ਪਰ ਐਸੀ ਪਿੰਡਾਂ ਵਿੱਚ ਪ੍ਰਚਾਰ ਕਰਾਂਗੇ ਟਰੈਲੀਆਂ, ਪਰ ਸਾਡੀ ਜਿੱਤ ਜਿਵੇਂ ਦਿੱਲੀ ਹੋਈ ਸੀ, ਐਸੀ ਐਵੇਂ ਹੀ ਜਿੱਤ ਪ੍ਰਾਪਤ ਕਰਾਂਗੇ। ਪਰ ਤੁਹਾਡੇ ਮੂੰਹ ਤੇ ਇੱਕ ਬਹੁਤ ਤਕੜੀ ਹੁਣ ਨੌਜਵਾਨਾਂ ਨੇ ਯੂਨੀਵਰਸਿਟੀ ਵਿੱਚ, ਕਿਸਾਨਾਂ ਨੇ, ਮੁਲਾਜ਼ਮ, ਹਰ ਇੱਕ ਵਰਗ ਨੇ ਉੱਤੇ ਸਪੋਰਟ ਦੇ ਕੇ ਐਸੀ ਜਿੱਤ ਪ੍ਰਾਪਤ ਕੀਤੀ ਹੈ। ਦੁਬਾਰੇ ਫੇਰ ਸੋਚ ਲੈ, ਸਾਡੇ ਮੁਲਾਜ਼ਮਾਂ ਨਾਲ, ਮੁੰਡਿਆਂ ਨਾਲ, ਇਹਨਾਂ ਦੇ ਵਰਕਰਾਂ ਨਾਲ ਮੀਟਿੰਗ ਕਰੋ, ਬਹਿ ਕੇ ਟੇਬਲ ਤੇ ਮੀਟਿੰਗ ਕਰੋ, ਨਾ ਡੰਡਾ ਸੋਟਾ ਚਲਾਓ। ਸਾਡੀ ਇਹੀ ਅਪੀਲ ਹੈ, ਨਹੀਂ ਆਉਣ ਵਾਲੇ ਸਮੇਂ ਵਿੱਚ ਤੈਨੂੰ ਬਹੁਤ ਸਖਤ ਨਤੀਜਾ ਭੁਗਤਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਕਿੱਦਾਂ ਦੇਖਦੇ ਹੋ ਜੀ ਪ੍ਰਦਰਸ਼ਨ ਲੈ ਕੇ?
ਮੈਂ Centre of Indian Trade Union CITU ਦਾ ਜਿਹੜਾ ਹੈ ਸੂਬੇ ਦਾ ਸਕੱਤਰ ਹਾਂ।
ਜੀ।
ਅਸੀਂ ਇਸ ਨੂੰ ਮਤਲਬ ਕੋਈ ਪਾਲਿਸੀ ਮੈਟਰ ਤੋਂ ਵਖਰੇਵਾਂ ਨਹੀਂ ਦੇਖ ਰਹੇ, ਕਿਉਂਕਿ 1991 ਤੋਂ ਜਦੋਂ ਤੋਂ ਮਤਲਬ ਜਿਹੜੀ ਹੈ ਇਹ ਉਦਾਰੀਕਰਨ, ਨਿੱਜੀਕਰਨ, ਪ੍ਰਾਈਵੇਟੇਸ਼ਨ ਕਰਨ ਦੀਆਂ ਜਿਹੜੀਆਂ ਨੀਤੀਆਂ ਆਈਆਂ, ਇਹ ਵੀ ਉਸੇ ਰੋਸ਼ਨੀ ਦੇ ਵਿੱਚ ਹੈ। ਵੈਸੇ ਜਿਹੜਾ ਅੱਜ ਇਹ ਇੱਥੇ ਮਤਲਬ ਜਿਹੜਾ ਇੱਥੇ ਤੱਕ ਪਹੁੰਚਣ ਦਾ ਸਵਾਲ ਆ, ਇਹ ਜਿਹੜਾ ਮੁਲਾਜ਼ਮ ਹੈ ਇਹਨਾਂ ਨੇ ਆਪ ਨਹੀਂ ਬਣਾਇਆ, ਇਹ ਸਰਕਾਰ ਨੇ ਜਾਣਬੁੱਝ ਕੇ ਬਣਾਇਆ, ਕਿਉਂਕਿ ਇਹਨਾਂ ਦਾ ਤਾਂ ਮਤਲਬ ਫੈਸਲਾ ਸੀ ਵੀ ਅਸੀਂ ਡਿਪੂਆਂ ਤੇ ਜਿਹੜੀ ਹੈ ਗੇਟਾਂ ਤੇ ਰੈਲੀਆਂ ਕਰਨੀਆਂ। ਜਦ ਰਾਤੋਂ ਰਾਤ ਇਹਨਾਂ ਨੇ ਇਹਨਾਂ ਦੇ ਆਗੂ ਚੱਕ ਲਏ ਤਾਂ ਇਹਨਾਂ ਨੂੰ ਮਜਬੂਰੀ ਬਸ ਜਿਹੜਾ ਹੜਤਾਲ ਤੇ ਜਾਣਾ ਪਿਆ। ਜਿਹੜਾ ਕੁਝ ਇੱਥੇ ਪਟਿਆਲੇ ਦੇ ਵਿੱਚ ਡਿਪੂ ਦੇ ਵਿੱਚ ਹੋਇਆ, ਜਿਹੜੇ ਵੀ ਵਰਕਰਾਂ ਨਾਲ ਜੋ ਵੀ ਪੁਲਿਸ ਨੇ ਜਿਹੜੀ ਵਧੀਕੀ ਕੀਤੀ ਹੈ, ਅਸੀਂ ਉਹਦੀ ਘੋਰ ਨਿੰਦਿਆ ਕਰਦੇ ਹਾਂ ਵੀ ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲਾ ਕੰਮ ਹੈ।
ਜੀ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਇਹਨਾਂ ਨਾਲ ਜੀ?
ਸਾਡੀ ਰਣਨੀਤੀ ਕਲੀਅਰ ਹੈ। ਜਿਸ ਪਾਲਿਸੀ ਦੇ ਖਿਲਾਫ ਇਹ ਲੜ ਰਹੇ ਹੈ, ਸੀਟੂ 1991 ਤੋਂ ਲੜ ਰਹੀ ਹੈ ਨਿੱਜੀਕਰਨ ਦੀ ਨੀਤੀ ਤੇ। ਜਿਸ ਤਰ੍ਹਾਂ ਮੋਦੀ ਸੈਂਟਰ ਦੇ ਵਿੱਚ ਸਾਰੇ ਅਦਾਰੇ ਵੇਚ ਰਿਹਾ, ਇਹ ਵੀ ਉਸੇ ਦਾ ਹੀ ਭਾਈ ਹੈ, ਇਹ ਵੀ ਉਸੇ ਦੇ ਪਦ ਚਿੰਨ੍ਹਾਂ ਤੇ ਚੱਲ ਰਿਹਾ। ਪਹਿਲਾਂ ਕਹਿੰਦਾ ਸੀ ਮੈਂ ਠੇਕੇਦਾਰੀ ਸਿਸਟਮ ਖਤਮ ਕਰ ਦੇਣਾ, ਮੁਲਾਜ਼ਮਾਂ ਨੂੰ ਰੈਗੂਲਰ ਕਰ ਦੇਣਾ। ਅੱਜ ਨਾ ਤਾਂ ਕੋਈ ਮੁਲਾਜ਼ਮ ਰੈਗੂਲਰ ਕੀਤਾ ਔਰ ਜਿਹੜੀ ਭਰਤੀ ਵੀ ਉਹ ਵੀ ਠੇਕੇ ਤੇ ਕਰ ਰਿਹਾ। ਆ ਜਿਹੜੀ ਹੈਗੀ ਆ ਰੋਡਵੇਜ਼ ਦੇ ਵਿੱਚ ਅੱਜ 3000 ਬੱਸਾਂ ਚੱਲਦੀਆਂ ਨੇ, 15,000 ਬੱਸਾਂ ਦੀ ਲੋੜ ਹੈ। ਵਰਕਰ ਮੰਗ ਕਰ ਰਹੇ ਹੈ, ਸਵਾਰੀਆਂ ਮੰਗ ਕਰ ਰਹੀ, ਲੋਕ ਮੰਗ ਕਰ ਰਹੇ ਹੈ ਵੀ ਭਾਈ ਬੱਸਾਂ ਹੋਰ ਹੋਣ। ਬੱਸਾਂ ਦੇ ਵਿੱਚ ਇਸ ਤਰ੍ਹਾਂ ਤੂੜੀ ਵਾਂਗੂ ਬੰਦੇ ਭਰੇ ਜਾਂਦੇ ਹੈ, ਸੀਟ ਨਹੀਂ ਮਿਲਦੀ ਹੈ ਕਿਸੇ ਨੂੰ। ਸੋ ਇਸ ਕਰਕੇ ਉੱਧਰਲੇ ਪਾਸੇ ਜਾਣ ਦੀ ਬਜਾਏ ਇਹ ਜਿਹੜਾ ਹੈਗਾ ਪਨਬਸ ਦਾ ਜਿਹੜਾ ਠੇਕੇ ਕਿਲੋਮੀਟਰ ਦਾ ਜਿਹੜਾ ਹੈਗਾ ਇਹ ਕਰਨ ਲੱਗਿਆ ਵੀ ਜਦੋਂ ਤੁਸੀਂ ਵਾਅਦਾ ਕਰਿਆ, ਜੋ ਵਾਅਦਾ ਕਰਿਆ, ਫਿਰ ਤੁਸੀਂ ਇਹ ਠੇਕੇਦਾਰੀ ਸਿਸਟਮ ਕਿਉਂ ਲਾਗੂ ਕਰਨ ਲੱਗੇ ਆ? ਇਸ ਗੱਲ ਦਾ ਵਿਰੋਧ ਹੈ। Centre of Indian Trade Union ਲਗਾਤਾਰ ਜਿਹੜੀ ਹੈਗੀ ਨਿੱਜੀਕਰਨ ਦੇ ਖਿਲਾਫ ਜਿਹੜੀ ਹੈ ਲੜਾਈ ਦੇ ਰਹੀ ਹੈ। ਜਿਸ ਤਰ੍ਹਾਂ ਮੋਦੀ ਜਿਹੜਾ ਕਾਲੇ ਕਾਨੂੰਨ ਜਿਹੜੇ ਹੈ ਖੇਤੀ ਪ੍ਰਤੀ ਕੀਤੇ ਸੀ ਉਸਨੇ, ਉਹਨੂੰ ਥੁੱਕ ਕੇ ਚੱਟਣਾ ਪਿਆ। ਫਿਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਉਹਨੂੰ ਉੱਥੇ ਵਾਪਸ ਲੈਣਾ ਪਿਆ। ਇਹ ਵੀ ਵਾਪਸ ਲਵੇਗਾ, ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਵਾਪਸ ਲੈਣੀ ਪਈ ਹੈ, ਕਿਉਂਕਿ ਇਸ ਨੇ ਜਿਹੜੀ ਹੈਗੀ ਨੋਟੀਫਿਕੇਸ਼ਨ ਜਾਰੀ ਕੀਤਾ ਵੀ 8 ਘੰਟੇ ਦੀ ਥਾਂ ਤੇ 12 ਘੰਟੇ ਡਿਊਟੀ ਹੋਵੇ, ਔਰ ਜਿਹੜਾ ਹੈਗਾ ਜਿਹੜੇ ਸ਼ਾਪ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਕਾਨੂੰਨ 1958 ਦਾ, ਉਹਦੇ 'ਚ ਸੋਧ ਕਰਤੀ ਵੀ ਉਹਦੇ 'ਚ ਕੋਈ ਰਜਿਸਟ੍ਰੇਸ਼ਨ ਦੀ ਕੋਈ ਲੋੜ ਨਹੀਂ। ਫੈਕਟਰੀ ਮਾਲਕਾਂ ਨੂੰ, ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਜਿਹੜਾ ਹੈ ਮਤਲਬ ਹੱਲਾਸ਼ੇਰੀ ਦੇਤੀ, ਉਹਨਾਂ ਨੂੰ ਖੁੱਲ੍ਹਾ ਰਸਤਾ ਦੇਤਾ ਵੀ ਤੁਸੀਂ ਮਜ਼ਦੂਰ ਨੂੰ ਮਾਰੋ ਕੁੱਟੋ, ਤੁਹਾਡੇ ਤੇ ਕੋਈ ਕਾਰਵਾਈ ਨਹੀਂ, ਸਿਰਫ ਜੇ ਕਰਨਾ ਹੋਵੇਗਾ ਮਾੜਾ ਮੋਟਾ ਜੁਰਮਾਨਾ ਦੇ ਕੇ ਸਾਰ ਲੈਂਦੇ। ਪਹਿਲਾਂ ਮਤਲਬ ਜੇਲ੍ਹ ਜਾਂਦੀ ਸੀਗੀ, ਜੇਲ੍ਹ ਦਾ ਉਹਨਾਂ ਨੂੰ ਡਰ ਸੀਗਾ ਤੇ ਲੋਕਾਂ ਨੂੰ ਮੁਆਵਜ਼ਾ ਦੇਣਾ ਪੈਂਦਾ ਸੀ, ਔਰ ਉਸ ਤੋਂ ਵੀ ਉਹ ਚੱਕ ਦਿੱਤਾ। ਅਸੀਂ ਗੱਡ ਕੇ ਜਿਹੜਾ ਹੈਗਾ ਇਹਨਾਂ ਦੀ ਮੰਗਾਂ ਦੀ ਹਮਾਇਤ ਕਰਦੇ ਹਾਂ ਔਰ ਇਸ ਪ੍ਰਾਈਵੇਟੇਸ਼ਨ ਨੀਤੀ ਦੇ ਖਿਲਾਫ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਇਹ ਜੋ ਵੀ ਫੈਸਲਾ ਦੀ ਕਮੇਟੀ ਕਰੇ, ਅਸੀਂ ਡਟ ਕੇ ਨਾਲ ਖੜੇ ਹਾਂ।
ਸ਼ੁਕਰੀਆ ਜੀ। ਸੋ ਕਿੱਦਾਂ ਦੇਖਦੇ ਹੋ ਪ੍ਰਧਾਨ ਜੀ, ਅੱਜ ਜਿੱਥੇ ਪੀਆਰਟੀਸੀ ਤੇ ਪਨਬਸ ਦੇ ਕੱਚੇ ਮੁਲਾਜ਼ਮ ਆਪਣੇ ਹੱਕਾਂ ਨੂੰ ਲੈ ਕੇ, ਆਪਣੀ ਲੀਡਰ ਰਿਹਾਈ ਨੂੰ ਲੈ ਕੇ ਇੱਕ ਪ੍ਰਦਰਸ਼ਨ ਦੁਬਾਰਾ ਪਟਿਆਲੇ ਦੇ ਵਿੱਚ ਸ਼ੁਰੂ ਕਰ ਰਹੇ ਨੇ ਜੀ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਮੈਂ ਸੂਬਾ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਂ ਤੇ ਅਸੀਂ KMM ਦੇ ਪਾਰਟ ਹੈ ਤੇ KM ਵੱਲੋਂ ਹੀ ਸਾਡੀ ਡਿਊਟੀ ਲੱਗੀ ਹੈ ਵੀ ਸਮਰਥਨ ਕਰਨਾ। ਦੇਖੋ, ਮੈਂ ਤਾਂ ਭਗਵੰਤ ਮਾਨ ਨੂੰ ਹੀ ਪੁੱਛਣਾ ਚਾਹੁੰਦਾ, ਜਦੋਂ 2022 ਤੋਂ ਭਗਵੰਤ ਮਾਨ ਕਹਿੰਦਾ ਸੀਗਾ ਵੀ ਜੇ ਸਾਡੀ ਸਰਕਾਰ ਆਵੇਗੀ ਨਾ ਕਿਸੇ ਦੀ ਚੁੰਨੀ ਰੁਲੇਗੀ, ਨਾ ਕਿਸੇ ਦੀ ਪੱਗ ਰੁਲੇਗੀ, ਪਰ ਦੇਖਿਆ ਕੀ ਜਾ ਰਿਹਾ, ਪਿਛਲੀ ਸਰਕਾਰਾਂ ਨਾਲੋਂ ਵੀ ਭਗਵੰਤ ਮਾਨ ਟੱਪ ਗਿਆ। ਚੁੰਨੀਆਂ ਵੀ ਦੇਖੋ ਉਸ ਤਰ੍ਹਾਂ ਰੁਲਦੀ ਪਈਆਂ ਭੈਣਾਂ ਦੀਆਂ ਤੇ ਪੱਗਾਂ ਵੀ ਤੁਸੀਂ ਕੱਲ੍ਹ ਦੇਖੀਆਂ ਕਿਸ ਤਰ੍ਹਾਂ ਰੁਲੀਆਂ ਨੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੀ ਸਰਕਾਰ ਯਾਰ ਖੁਦ ਧਰਨੇ ਚੋਂ ਨਿਕਲ ਕੇ ਆਈ ਹੋਵੇ, ਅੱਜ ਉਹਨੂੰ ਧਰਨੇ ਬੁਰੇ ਲੱਗਦੇ ਨੇ, ਚਾਹੇ ਉਹ ਕਿਸਾਨਾਂ ਦਾ ਧਰਨਾ ਹੋਵੇ, ਚਾਹੇ PRTC ਦਾ ਹੋਵੇ, ਚਾਹੇ ਕੋਈ ਹੋਰ ਸੰਸਥਾ ਦਾ ਹੋਵੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਯਾਰ ਤੁਸੀਂ ਤਾਂ ਬੜੇ ਚਾਅ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ ਵੀ ਹਾਂ ਜੇ ਪੁਰਾਣੀ ਸਰਕਾਰਾਂ ਤੋਂ ਤੰਗ ਸੀਗੇ ਤਾਂ ਇਹਨਾਂ ਨੂੰ ਬੜੀ ਖੁਸ਼ੀ ਨਾਲ ਵੋਟ ਪਾਈ ਸੀਗੀ ਤੇ ਬਹੁਮਤ ਵੀ ਤੁਹਾਨੂੰ ਪਤਾ ਕਿਸ ਤਰ੍ਹਾਂ ਦਿੱਤਾ ਸੀਗਾ, ਪਰ ਇਹ ਤਾਂ ਉਹਨਾਂ ਤੋਂ ਵੀ ਅੱਗੇ ਲੰਘ ਗਿਆ। ਇਹਦਾ ਇਸ ਤਰ੍ਹਾਂ ਹੋ ਗਿਆ ਵੀ ਜਿਤਨਾ ਕਹਾਵਤ ਹੈ ਇੱਕ ਵੀ ਮੱਝ ਨੂੰ ਟੀਕਾ ਲਾਏ ਤੇ ਬਿਨਾਂ ਦੁੱਧ ਨਹੀਂ ਦਿੰਦੀ। ਇਹਦੇ ਲਈ ਸਰਕਾਰ ਤੇ ਇਹ ਹੋ ਗਿਆ ਵੀ ਜਦ ਤੱਕ ਧਰਨੇ ਦਾ ਟੀਕਾ ਨਹੀਂ ਲੱਗਦਾ ਸਰਕਾਰ ਨੂੰ, ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਆਮ ਆਪਾਂ ਦੇਖਦੇ ਹੀ ਆ ਰਹੇ ਨੇ। ਹੁਣ ਕੱਲ੍ਹ ਦੇਖ ਲਓ ਤੁਸੀਂ ਕਿੰਨਾ ਅਤਿਆਚਾਰ ਕੀਤਾ ਗਿਆ। ਨਹੀਂ ਯਾਰ, ਇਹ ਕੋਈ ਬਾਹਰੋਂ ਤਾਂ ਨਹੀਂ ਆਏ, ਉੱਪਰ ਗ੍ਰਹਿ ਬਾਹਰੋਂ ਤਾਂ ਗ੍ਰਹਿ ਤੋਂ ਨਹੀਂ ਆਏ, ਪੰਜਾਬ ਦੇ ਵਾਸੀ ਨੇ। ਇਹ ਵੀ ਯਾਰ ਆਪਣੇ ਬੱਚਿਆਂ ਦੇ ਲਈ ਉਹ ਮੰਗ ਰਹੇ ਨੇ, ਠੀਕ ਹੈ। ਕੋਈ ਇਹ ਤਾਂ ਹੈ ਨਹੀਂ ਉਹ ਵੀ ਕਾਨੂੰਨ ਤੋਂ ਬਾਹਰ ਜਾ ਕੇ ਮੰਗ ਰਹੇ ਨੇ। ਇਹੀ ਕਹਿੰਦੇ ਆ ਵੀ ਭਾਈ ਸਾਨੂੰ ਪੱਕਾ ਕੀਤਾ ਜਾਵੇ ਯਾਰ, ਹਰ ਇੱਕ ਦਾ ਹੱਕ ਹੈ। ਹਰ ਇੱਕ ਬੰਦੇ ਨੂੰ ਹੁੰਦਾ ਵੀ ਮੈਂ ਜੌਬ ਕਰਦਾ ਯਾਰ, ਮੈਨੂੰ ਮਾਨ ਸਨਮਾਨ ਮਿਲੇ, ਜਦੋਂ ਮੈਂ ਰਿਟਾਇਰ ਹੋਵਾਂ ਮੇਰਾ ਸਨਮਾਨ ਮਾਨ ਹੋਵੇ, ਹਰ ਕੋਈ ਚਾਹੁੰਦਾ ਹੁੰਦਾ। ਪਰ ਸਾਰਾ ਇਸ ਤੇ ਉਲਟ ਹੋ ਰਿਹਾ। ਜਿੰਨਾ ਵੀ ਭਗਵੰਤ ਮਾਨ ਕਰ ਰਿਹਾ ਸਾਰਾ ਸੈਂਟਰ ਦੇ ਸਿਰ ਤੇ ਚੱਲ ਰਿਹਾ, ਚਾਹੇ ਉਹ ਸੈਂਟਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਪੰਜਾਬ ਨੂੰ ਦੱਬਣ ਤੇ ਲੱਗੇ ਹੋਏ ਨੇ। ਚਾਹੇ ਉਹ ਯੂਨੀਵਰਸਿਟੀ ਦਾ ਮਸਲਾ ਲਾ ਲਓ, ਚਾਹੇ ਖੇਤੀਬਾੜੀ ਕਾਨੂੰਨ ਲਾ ਲਓ, ਚਾਹੇ ਪਾਣੀ ਦਾ ਲਾ ਲਓ, ਚਾਹੇ ਲੈਂਡ ਪੂਲਿੰਗ ਦਾ ਲਾ ਲਓ, ਹਰ ਇੱਕ ਪਾਸੇ ਪੰਜਾਬ ਨੂੰ ਮਾਰਿਆ ਜਾ ਰਿਹਾ, ਤੰਗ ਕਰਿਆ ਜਾ ਰਿਹਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰੇ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਨਾ ਜਾਵੇ, ਨਹੀਂ ਤਾਂ ਜੇ ਦੇਖਿਆ ਜਾਵੇ ਪੰਜਾਬ ਅੱਜ ਬਰੂਦ ਦੇ ਢੇਰ ਤੇ ਬੈਠਿਆ ਹਰ ਪਾਸੇ।
ਪਰ ਮਾਨ ਸਾਹਿਬ ਤਾਂ ਕਹਿੰਦੇ ਨੇ ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਹੋਣ ਦੇਵਾਂਗੇ, ਜੋ ਲੋਕਾਂ ਨਾਲ ਖੱਜਲ ਖਵਾਰੀ ਹੋ ਰਹੀ ਹੈ ਅਸੀਂ ਉੱਦਾਂ ਦਾ ਕਦੇ ਬਰਦਾਸ਼ਤ ਨਹੀਂ ਕਰਾਂਗੇ ਜੋ ਪੰਜਾਬ ਦਾ ਨੁਕਸਾਨ ਹੋਵੇ ਕਿਤੇ ਜੀ।
ਸਰ ਠੀਕ ਹੈ, ਖੱਜਲ ਖੁਆਰੀ ਦੀ ਹੈ, ਪਰ ਇਹਨਾਂ ਦੀ ਮੰਗਾਂ ਮੰਨ ਲਓ। ਇਹਨਾਂ ਵਿਚਾਰਿਆਂ ਦਾ ਕਿਹੜਾ ਦਿਲ ਕਰਦਾ ਧਰਨੇ ਲਾਉਣ ਨੂੰ, ਜਾਂ ਇਹਨਾਂ ਦਾ ਕਿਹੜਾ ਦਿਲ ਕਰਦਾ ਕਿਹੜਾ ਡਾਂਗਾ ਖਾਣ ਨੂੰ। ਤੁਸੀਂ ਮੰਗਾਂ ਮੰਨ ਲਓ ਉਹਨਾਂ ਦੀਆਂ, ਉਹ ਵਿਚਾਰੇ ਘਰੇ ਜਾਣਗੇ, ਆਪਣਾ ਆਪਣਾ ਕੰਮ ਕਰਨਗੇ ਜਿੱਥੇ ਉਹਨਾਂ ਦੀ ਡਿਊਟੀ ਹੈ। ਅਸੀਂ ਵੀ ਨਹੀਂ ਚਾਹੁੰਦੇ ਵੀ ਪਬਲਿਕ ਹੈਰਾਨ ਹੋਵੇ ਜਾਂ ਧਰਨੇ ਲੱਗੇ ਕੁਛ, ਕਦੇ ਕਿਸਾਨ ਨਹੀਂ ਚਾਹੁੰਦਾ। ਪਰ ਜਦੋਂ ਹੱਲ ਕੀ ਹੈ ਵੀਰੇ, ਦੱਸੋ ਤਾਂ ਸਹੀ, ਧਰਨੇ ਤੋਂ ਬਿਨਾਂ ਹੱਲ ਕੀ ਹੈ ਕਿਸੇ ਕੋਲ?
ਪਰ ਉਹ ਕਹਿੰਦੇ ਸਾਡੇ ਨਾਲ ਬਹਿ ਕੇ ਗੱਲਬਾਤ ਕਰਨਾ, ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਹੈ ਵੀ ਸਾਡੇ ਨਾਲ ਬਹਿ ਕੇ ਗੱਲ ਕਰਨ ਮੁਲਾਜ਼ਮ, ਅਸੀਂ ਮਸਲਾ ਹੱਲ ਕਰਾਂਗੇ ਜੀ।
ਸਰ ਮੈਨੂੰ ਇੱਕ ਗੱਲ ਦੱਸੋ, ਭਗਵੰਤ ਮਾਨ ਜੀ ਸ਼ਾਮ ਨੂੰ ਕੁਛ ਕਹਿੰਦੇ ਆ ਤੇ ਸਵੇਰੇ ਕੁਛ ਕਹਿੰਦੇ ਆ, ਸਾਰਿਆਂ ਨੂੰ ਪਤਾ ਹੈ, ਮੇਰੇ ਕਹਿਣ ਦੀ ਲੋੜ ਨਹੀਂ, ਹਰ ਇੱਕ ਬੱਚੇ ਨੂੰ ਵੀ ਪਤਾ, ਠੀਕ ਹੈ। ਕੀ ਮੰਨੀ ਉਹਨਾਂ ਦਾ ਸੱਚ ਯਾਰ, ਹਰ ਚੀਜ਼ ਤੇ ਝੂਠ ਬੋਲਦੇ ਪਏ ਨੇ ਉਹ ਹੈ। ਇਹਨਾਂ ਦਾ ਜੇ ਇਹਨਾਂ ਦੀ ਮੰਗਾਂ ਮੰਨੀ ਹੁੰਦੀ, ਇਹਨਾਂ ਦਾ ਕਿਹੜਾ ਦਿਲ ਕਰਦਾ ਧਰਨੇ ਲਾਉਣ ਨੂੰ ਯਾਰ।
ਨਾਲੇ ਜੇ ਮਾਹੌਲ ਠੀਕ ਕਰਨਾ,
ਚਲੋ ਇਹ ਨਹੀਂ ਹੈ ਇੱਕ ਮੀਟਿੰਗ ਹੋਇਆ ਦੂਜੀ 'ਚ ਹੋ ਜੇ, ਮਾਹੌਲ ਠੀਕ ਰੱਖਣਾ CM ਦਾ ਕੰਮ ਹੈ, CM ਨੇ ਦੇਖਣਾ ਸਾਰਾ।
ਮਾਹੌਲ ਠੀਕ ਕਰਨਾ, ਆਗੂਆਂ ਨੂੰ ਰਿਹਾ ਕਰੇ, ਗੱਲਬਾਤ ਦੀ ਮੇਜ਼ ਤੇ ਲਿਆਵੇ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, KM ਦੇ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਵੀ ਜਿਸ ਤਰ੍ਹਾਂ ਵੀ ਇਹਨਾਂ ਲੀਡਰਸ਼ਿਪ PRTC ਤੇ ਰੋਡਵੇਜ਼ ਦੀ ਐਕਸ਼ਨ ਲਏਗੀ, ਇਹਨਾਂ ਦੀ ਮੈਂਬਰਸ਼ਿਪ ਮੀਟਿੰਗ ਕਰਕੇ ਅਸੀਂ ਉਹਦੇ ਪਹਿਰਾ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ
ਹੁਣ ਤੁਸੀਂ ਕਿੰਨੇ ਸਮੇਂ ਤੱਕ ਇਹਨਾਂ ਨਾਲ ਸਾਥ ਦੋਗੇ ਜੀ?
ਜਦੋਂ ਤੱਕ ਕੋਈ ਡਿਸੀਜਨ ਨਹੀਂ ਲੈਣਗੇ ਨੇ,
ਜਦ ਵੀ ਸੰਘਰਸ਼ ਚੱਲੂਗਾ ਪੂਰਾ,
ਅੱਜ
ਜਦੋਂ ਵੀ ਸੰਘਰਸ਼
ਜਦੋਂ ਤੱਕ
ਬੈਠੋਗੇ ਇੱਥੇ ਜੀ?
ਚੱਲੇਗਾ। ਹਾਂ, ਜਿਸ ਤਰ੍ਹਾਂ ਵੀ ਇਹਨਾਂ ਦੀ ਮੀਟਿੰਗ ਕਰਕੇ ਕਰਨਗੇ ਅਸੀਂ ਨਾਲ ਖੜਾਂਗੇ।
ਅਸੀਂ ਤੇਜ਼ ਕਰਾਂਗੇ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਹਾਂਜੀ ਹਾਂਜੀ।
ਸੋ ਜਿੱਦਾਂ ਕਿ ਕਿਸਾਨ ਯੂਨੀਅਨ ਵਾਲੇ ਵੀ ਨਾਲ ਆਏ ਨੇ ਉਹਨਾਂ ਦੇ, ਤੇ ਇੱਕ ਵੱਡਾ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ। ਉਹਨੇ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਅਸੀਂ ਲਗਾਤਾਰ ਪ੍ਰਦਰਸ਼ਨ ਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।